ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਜੈਸਮੀਨ ਤੁਹਾਨੂੰ ਪਤਾ ਹੀ ਹੈ ਗਈ ਹੋਈ ਹੈ ਮਾਲਾਂ ਨੂੰ। ਜਿਹੜਾ ਭਾਈ ਸਾਉਣ ਮਹੀਨਾ ਹੈ ਨਾ, ਇਹਦੇ ਰੀਤੀ ਰਿਵਾਜਾਂ ਅਨੁਸਾਰ ਜਿਹੜਾ ਵੀ ਕੱਪੜਾ ਲੀੜਾ ਇੱਧਰ ਉੱਧਰ ਦੇਣਾ ਹੁੰਦਾ ਹਨਾ। ਪਹਿਲਾਂ ਤੁਸੀਂ ਦੇਖਿਆ ਹੀ ਆ ਕਈ ਬਲੌਗਾਂ 'ਚ ਇਹਨਾਂ ਨੂੰ ਮੈਂ ਲੈ ਕੇ ਫਿਰਦਾ ਰਿਹਾ ਹਨਾ। ਤੇ ਫਿਰ ਹੁਣ ਅੱਜ ਇਹ ਭਾਈ ਮਾਲਾਂ ਵਾਲੀ ਫੈਮਿਲੀ ਆਈ ਹੋਈ ਆ ਰੋਪੜ ਹਨਾ, ਤੇ ਜੈਸਮੀਨ ਨਾਲ ਆ ਉਹਨਾਂ ਦੇ। ਅੱਜ ਉਹ ਸ਼ਾਪਿੰਗ ਕਰਦੇ ਫਿਰਦੇ ਆ। ਜਿਹੜੇ ਹੁਣ ਰੀਤੀ ਰਿਵਾਜ ਚੱਲਦੇ ਆ, ਮੈਂ ਤਾਂ ਉਹਨਾਂ ਨੂੰ ਕਿਹਾ ਤਾਂ ਭਾਈ, ਮੈਂ ਕਿਹਾ ਵੀ ਮੈਨੂੰ ਤਾਂ ਤੁਸੀਂ ਸਿੱਧੀ ਜੀ ਗੱਲ ਆ ਵੀ ਇੱਕ ਪੱਗ ਲਾ ਦਿਓ ਬਹੁਤ, ਹਨਾ, ਵੀ ਕੋਈ ਲੋੜ ਨਹੀਂ ਹੈਗੀ ਐਵੇਂ ਖਰਚਾ ਕਰੀ ਜਾਣਾ ਖਰਚਾ, ਕਿਉਂਕਿ ਕਬੀਲਦਾਰੀ 'ਚ ਹੁੰਦਾ ਬਹੁਤ। ਚਲੋ ਜਿੰਨਾ ਬਚਿਆ ਜਾਵੇ ਖਰਚੇ ਤੋਂ ਫਾਇਦਾ ਹੀ ਆ। ਪਰ ਉਹ ਕਹਿੰਦੇ ਵੀ ਨਹੀਂ, ਜਿੱਦਾਂ ਮਰਜ਼ੀ ਕਰ ਭਾਈ, ਤੈਨੂੰ ਆਉਣਾ ਪੈਣਾ, ਵੀ ਤੈਨੂੰ ਅਸੀਂ ਇੱਕ ਸੂਟ, ਸੌਰੀ, ਆਹ ਸੂਟ ਕਹਿ ਤਾ, ਸੂਟ ਕਹਿ ਲਓ ਚਾਹੇ ਮਤਲਬ ਜੈਂਟਸ ਦਾ ਪੈਂਟ ਕਮੀਜ਼ ਵੀ ਉਹ ਲੈ ਕੇ ਦੇਣਾ, ਵੀ ਤੂੰ ਲੈ ਕੇ ਤਾਂ ਅਸੀਂ ਦੇਣਾ ਹੀ ਹੈ। ਕਹਿੰਦੇ ਵੀ ਤੂੰ ਆਪਣੇ ਆਪ ਪਸੰਦ ਕਰ ਲਈ ਹਨਾ। ਮੈਂ ਕਿਹਾ ਭਾਈ ਵੀ ਹੈ ਤਾਂ ਇਹ ਵਿਹਲੇ ਐਵੇਂ ਤੁਸੀਂ ਖੇਚਲੇ ਲੱਗੇ ਕਰਨ, ਕਿਉਂਕਿ ਯਾਰ ਖਰਚਾ ਜਿਹੜਾ ਬੰਦਾ ਕਰਦਾ ਏ, ਧੀ ਵਾਲਿਆਂ ਨੂੰ ਤਾਂ ਜਿਹੜਾ ਖਰਚਾ ਕਰਨਾ ਪੈਂਦਾ ਉਹ ਸਾਨੂੰ ਪਤਾ। ਅਸੀਂ ਕਿਉਂਕਿ ਇਹ ਕੰਮਾਂ ਨੂੰ ਹੰਢੇ ਵੇ ਹਨਾ, ਅਸੀਂ ਵੀ ਭਾਈ ਤਿੰਨ ਚਾਰ ਕੁੜੀਆਂ ਵਿਆਹੀਆਂ ਵੀ ਆਪਣੀਆਂ, ਚਾਰ ਭੈਣਾਂ, ਤੇ ਜਿਹੜਾ ਖਰਚਾ ਕਰਦਾ ਉਹਨੂੰ ਪਤਾ ਵੀ ਕਿਵੇਂ ਕਰਦਾ। ਤੇ ਪਰ ਨਹੀਂ ਮੰਨ ਰਹੇ ਜੀ, ਹੁਣ ਕਿਆ ਕਰੀਏ, ਫਿਰ ਜਾਣਾ ਪੈਣਾ ਹੁਣ ਰੋਪੜ ਨੂੰ, ਹੈ ਨਾ। ਉਹਨਾਂ ਨੇ ਆਪਣਾ ਸਮਾਨ ਤਾਂ ਖਰੀਦ ਲਿਆ ਸਾਰਾ, ਤੇ ਉਹ ਮੇਰੇ ਕੱਪੜਿਆਂ ਕਰਕੇ ਹੀ ਖੜੇ ਆ ਉਹ। ਮੈਂ ਤਾਂ ਟਾਲਦਾ ਹੀ ਤਾਂ ਗੱਲ ਨੂੰ ਵੀ ਚੱਲ ਜੇ ਲੰਘੇ ਜਾਣ, ਉਹ ਕਹਿੰਦੇ ਵੀ ਨਹੀਂ ਤੂੰ ਆ। ਤੇ ਹੁਣ ਚੱਲਿਆ ਜੀ ਰੋਪੜ ਨੂੰ, ਜਾ ਕੇ ਫਿਰ ਦੇਖਦੇ ਆ ਹੁਣ ਕਿਆ ਲਈਏ, ਪੈਂਟ ਕਮੀਜ਼ ਲਈਏ ਕਿ ਲੋਅਰ ਟੀ-ਸ਼ਰਟ ਲਈਏ, ਜੋ ਵੀ। ਉਹ ਕਹਿੰਦੇ ਭਾਈ ਤੇਰਾ ਦਿਲ ਕਰਦਾ ਵੀ ਆ ਕੇ ਆਪ ਪਸੰਦ ਕਰ ਲੈ। ਤੇ ਆ ਜਾਓ ਫਿਰ ਚੱਲਦੇ ਆ ਜੀ ਹੁਣ ਰੋਪੜ ਨੂੰ, ਤੁਹਾਨੂੰ ਵੀ ਦਿਖਾਉਂਦੇ ਆ ਬਾਜ਼ਾਰ ਦੀ ਰੌਣਕ ਹਨਾ। ਤੇ ਬਾਕੀ ਅੱਗੇ ਜਾ ਕੇ ਦੇਖਦੇ ਆ ਫਿਰ ਹੁਣ ਕੀ ਲੈਂਦੇ ਆ, ਪੈਂਟ ਸ਼ਰਟ ਲੈਂਦੇ ਆ, ਕੀ ਲੈਣਾ। ਤੇ ਆ ਜਾਓ ਫਿਰ ਚੱਲਦੇ ਆ, ਮਾਲ ਵਾਲੀ ਫੈਮਿਲੀ ਨੂੰ ਤੁਹਾਨੂੰ ਮਿਲਾਉਂਦੇ ਆ ਰੋਪੜ ਜਾ ਕੇ। ਲਓ ਜੀ, ਪਹੁੰਚ ਗਏ ਦੁਕਾਨ ਪਰ। ਮਾਲ ਵਾਲੀ ਫੈਮਿਲੀ ਸਾਡੀ ਸਾਰੀ ਆਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਕਹਿਣਾ ਰਵਿੰਦਰ ਦਾ ਜੈਸਮੀਨ ਬਿਨਾਂ ਦਿਲ ਨਹੀਂ ਲੱਗਦਾ। ਭਾਈ ਹੁਣ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਆ, ਠੀਕ ਆ। ਹੁਣ ਕੱਪੜੇ ਇਹਨਾਂ ਨੂੰ ਵੀ ਜਾਣੇ ਸੀਗੇ, ਫਿਰ ਇਸ ਕਰਕੇ ਕਹਿੰਦੇ ਵੀ ਉਹਨਾਂ ਨੂੰ ਵੀ ਬੁਲਾ ਲੈਂਦੇ, ਵੀ ਪਾਉਣੇ ਤਾਂ ਉਹਨਾਂ ਨੇ ਆਪਣੀ ਚੋਇਸ ਦੇ ਲੈ ਲੈਣਗੇ, ਇਸ ਕਰਕੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਰਵਿੰਦਰ ਤਾਂ ਨਾ ਕਰਦਾ ਤਾ, ਸਹੀ ਗੱਲ ਦੱਸਾਂ, ਬਈ ਰਹਿਣ ਦੋ ਤੁਸੀਂ, ਰਹਿਣ ਦੋ, ਮੈਨੂੰ ਪਰਨਾ ਲਾ ਦੋ। ਮੈਂ ਕਿਹਾ ਨਹੀਂ, ਵੀ ਤੂੰ ਰਵਿੰਦਰ ਫੇਰ ਕਿਆ ਫਾਇਦਾ ਉੱਧਰ ਇੱਧਰ ਚੇਂਜ ਕਰੇ ਦਾ ਨਾ, ਵੀ ਤੂੰ ਆਪਣੇ ਆਪ ਪਸੰਦ ਕਰਕੇ ਲੈ ਜਾ। ਵੀ ਤਾਂ ਕਰਕੇ ਫਿਰ ਰਵਿੰਦਰ ਨੂੰ ਰਿਕੁਐਸਟ ਕਰੀ, ਫਿਰ ਵਿਚਾਰਾ ਆਪਣਾ ਕੰਮ ਛੱਡ ਕੇ ਆਏ ਆ ਕੱਪੜੇ ਪਸੰਦ ਕਰਨ।
ਤੁਹਾਡੀ ਮਾਸੀ ਢਿੱਲੀ ਅੱਜ, ਪੁੱਛੋ ਕਾਹਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਦੁਖਦਾ, ਢਿੱਲੀ ਕਾਹਦੀ? ਊਂ ਤਾਂ ਜਿਹੜੇ ਨਾਲ ਫਿਰਦੀਆਂ ਹਸਪੀਟਲ 'ਚ ਪਈਆਂ ਮੈਂ।
ਚਮਚੇ।
ਸਿਰ ਦੁਖਦਾ।
ਮਹਿੰਦੀ ਤਾਂ ਮਾਸੀ ਬਹੁਤ ਗੂੜ੍ਹੀ ਚੜ੍ਹੀ ਆ।
ਉਹ ਯਾਰ, ਇੱਕ ਗੱਲ ਹੋਰ ਪਤਾ ਲੱਗੀ, ਜਿਨ੍ਹਾਂ ਤੇ ਆਪਾਂ ਨੇ ਸੂਟ ਲੱਤੇ ਤੇ
ਆਪਣੀ ਘਰ ਵਾਲੀ ਨੂੰ ਵੀ ਬਹੁਤ ਪਿਆਰ ਕਰਦਾ, ਦੋਵਾਂ ਨੂੰ, ਆਪਣੀ ਭਤੀਜੀ ਨੂੰ ਵੀ ਬਹੁਤ ਪਿਆਰ ਕਰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੀ ਘਰ ਵਾਲੀ ਨੂੰ ਵੀ। ਉਹਦੇ ਕਰਕੇ ਮਹਿੰਦੀ ਗੂੜ੍ਹੀ ਚੜ੍ਹੀ ਹੈ।
ਇੱਕ ਗੱਲ ਤੁਹਾਨੂੰ ਦੱਸਾਂ, ਸੁਣਦੇ ਨਹੀਂ, ਜਿਹੜੇ ਉਹ ਜਿਹਦੇ ਆਪਾਂ ਸੂਟ ਲੱਤੇ ਤੇ, ਕਹਿੰਦੀ ਜੀ ਇੱਕ ਸੂਟ ਲੈ ਕੇ ਜਾਣਾ ਇੱਕ ਵਾਰੀ ਤੁਹਾਨੂੰ ਮਹਿੰਦੀ ਜਿੰਨੀ ਮਰਜ਼ੀ ਲਵਾ ਲਓ ਫ੍ਰੀ ਚ।
ਅੱਛਾ।
ਜਿੰਨੀ ਮਰਜ਼ੀ ਦੀ ਮਤਲਬ ਨਹੀਂ।
ਨਹੀਂ। ਨਾ, ਨਾ, ਗੱਲ ਕਰੀ ਉਹਨਾਂ ਨੇ।
ਜਿੰਨੀ ਮਰਜ਼ੀ ਨਹੀਂ ਕਿਹਾ।
ਨਾ, ਨਾ,
ਜਿੰਨੀ ਮਰਜ਼ੀ
ਕਿਹਾ ਵੀ ਮਹਿੰਦੀ ਲਾਉਂਗਾ, ਉਹਨਾਂ ਨੇ ਕਿਹਾ ਵੀ ਮਹਿੰਦੀ ਲਾਉਂਗਾ।
ਭਰ ਕੇ ਲਵਾ ਲਓ, ਚਾਹੇ ਖਾਲੀ ਹੱਥ ਲਵਾ ਲਓ, ਉਹਨੇ ਐਂ ਕਿਹਾ ਜੀ।
ਹੱਥ ਲਵਾ ਜਿਵੇਂ ਤੁਹਾਡੀ ਚੁਆਇਸ।
ਹੁਣ ਰੱਖੜੀਆਂ ਨੂੰ ਤਿੰਨ ਵਾਰ ਸੂਟ ਲੈ ਕੇ ਆਉਣੇ ਆ।
ਉਹਨੂੰ ਕਿਹਾ ਫਿਰ ਜਿਹੜੇ ਅਸੀਂ ਪਹਿਲਾਂ ਲੈ ਗਏ, ਉਹਨਾਂ ਦਾ ਫਿਰ ਆਧਾਰ ਰਹਿ ਗਿਆ ਤੇਰੇ ਵੱਲ।
ਉਹ ਕਹਿੰਦੇ ਜ਼ਿਆਦਾ ਆਫਰ ਨਹੀਂ ਤਾਂ ਸ਼ੁਰੂ ਹੋਇਆ, ਹੁਣ ਕੱਲ ਤੋਂ ਸ਼ੁਰੂ ਹੋਇਆ ਸਾਉਣ ਤੇ।
ਆਫਰ ਤਾਂ ਕੱਲ ਤੋਂ ਹੀ ਹੋਇਆ।
ਅੱਛਾ, ਅੱਛਾ ਜੀ।
ਹਾਂ, ਹੁਣ ਪੂਰਾ ਸਾਉਣ ਮਹੀਨੇ ਵਿੱਚ ਤੀਆਂ ਆ ਜਾਣੀਆਂ, ਵਿੱਚ ਰੱਖੜੀਆਂ ਆ ਜਾਣੀਆਂ, ਵੀ ਤੁਸੀਂ ਲਵਾ ਸਕਦੇ ਹੋ।
ਪੂਰਾ ਇੱਕ ਮਹੀਨਾ ਲਓ।
ਅੱਛਾ ਜੀ, ਕਿ ਅਸੀਂ ਚੇਂਜ ਕਰਾ ਲੈ ਜੂਗੇ ਦੁਬਾਰਾ।
ਮੈਂ ਕਿਹਾ ਜੈਸਮੀਨ ਹੁਣ ਫਟਾਫਟ ਜਾ ਕੇ ਭਾਂਡੇ ਭੁੰਡੇ ਮਾਂਜ, ਮਹਿੰਦੀ ਉਤਰੇ।
ਹਾਂ, ਕੰਮ ਕੁੰਮ ਪਰ ਜ਼ੋਰ ਦੇ ਥੋੜ੍ਹਾ।
ਦੁਬਾਰਾ ਨਵਾਂ ਡਿਜ਼ਾਈਨ ਨਾਲ ਛਾਪਾ ਪਵਾਓ। ਨਾ, ਨਾ, ਠੀਕ ਹੈ, ਠੀਕ ਹੈ ਜੀ। ਤੇ ਹੋਰ ਚੌਧਰੀ ਸਾਹਿਬ, ਠੀਕ ਆ?
ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਆ ਜੀ, ਠੀਕ ਆ ਮਹਾਰਾਜ।
ਹੋਰ ਸੇਵਾ ਦੱਸੋ ਭਾਜੀ।
ਬਸ ਸੇਵਾ ਹੁਣ।
ਸੇਵਾ ਬਾਈ ਜੀ, ਇਹਨਾਂ ਨੂੰ ਨਾ ਕੱਪੜੇ ਦੇ ਦਿਓ ਜਿਹੜੇ ਇਹਨਾਂ ਦੀ ਚੋਇਸ, ਜਿਹੜੀ ਉਹ ਆਪ ਪਾਉਣਾ ਪਸੰਦ ਕਰਦੇ ਆ।
ਠੀਕ ਹੈ ਭਾਜੀ।
ਹਾਂ, ਉਦਾਂ ਦੇ ਕੱਪੜੇ ਕੋਈ ਵੀ।
ਕਿਆ ਲੋਅਰ ਲੈਣੀ, ਪੈਂਟ ਸ਼ਰਟ ਲੈਣੀ ਭਾਜੀ?
ਪੈਂਟ ਸ਼ਰਟ ਹੀ ਦਿਖਾ ਦੇ ਯਾਰ ਹੁਣ, ਹਨਾ।
ਲੈ ਵੀ ਕੈਮਰਾਮੈਨ ਹੁਣ ਮੁੰਡੇ ਨੂੰ ਫੜਾ ਦੇ।
ਕੈਮਰਾਮੈਨ ਕਰ ਦਈਏ ਚੇਂਜ।
ਬੰਦਾ ਘੈਂਟ ਆ ਸਾਡਾ ਇਹ।
ਨਹੀਂ, ਸਾਡੀ ਵਾਰੀ ਨੂੰ ਇਹ ਮੁੰਡਾ ਸ਼ੂਟ ਕਰ ਦਿੰਦਾ ਵਧੀਆ।
ਇਹੀ ਸ਼ੂਟ ਕਰਦਾ ਮੁੰਡਾ।
ਹੌਲੀ ਹੌਲੀ ਮੁੰਨੇ ਨੇ ਸਿੱਖ ਜਾਣਾ ਬਲੌਗਿੰਗ ਕਰਨਾ।
ਆ ਲਓ ਭਾਜੀ।
ਐਂ ਫੜ ਕੈਮਰਾ ਵੀ।
ਐਂ ਫੜ। ਓਕੇ।
ਆ ਲਓ ਭਾਈ, ਬਲੈਕ ਸ਼ੇਡ ਚ।
ਯਾਰ, ਇਹੋ ਜਿਹਾ ਤਾਂ ਹੈਗੀ ਆ ਰਵਿੰਦਰ।
ਫਿਰ ਆਹੀ ਆ।
ਵੀ ਪਈ ਆ, ਆਹ ਜਿਹੜੀ ਮੰਗਣੇ ਨੂੰ ਦਿੱਤੀ ਤੀ ਜੀ।
ਨੀਲੀਆਂ ਨੂਲੀਆਂ ਜੀ ਇਹੋ ਜਿਹੀਆਂ ਨਿਕਲਣੀਆਂ ਸਾਰੀਆਂ, ਨੀਲੀ ਕਾਲੀ, ਨੀਲੀ ਕਾਲੀ।
ਜੀਨ ਵਿੱਚ ਬਹੁਤੇ ਉਹ
ਆ ਵੀ ਕਲਰ ਵਧੀਆ ਵੈਸੇ।
ਜਿਵੇਂ ਸ਼ੁਭਰੀਤ ਨੂੰ ਲੱਤੀ, ਉਹੋ ਜਿਹੀ ਨਹੀਂ ਪੈ ਸਕਦੀ?
ਕਾਰਗੋ ਦੇ ਦਵਾਂ ਭਾਜੀ?
ਸ਼ੁਭਰੀਤ।
ਸਮਝੇ ਨਹੀਂ ਤੁਸੀਂ।
ਅੱਜ ਹੀ ਚੱਲੂ ਮੈਂ, ਕਾਰਗੋ ਆ ਜਾਣੀ ਭਾਜੀ।
ਆਹ ਚੀਜ਼ ਕਹਿੰਦੀ ਸੀਗੀ ਵੀ ਇਹ ਲੱਗਦੀ ਆ ਯਾਰ।
ਇਹਦੇ ਜੇਬਾਂ ਆ ਜੇਬਾਂ ਬਹੁਤ ਆ ਇਹਦੇ ਤਾਂ।
ਕੁੜੀਆਂ ਵਾਲੀ ਦੁਕਾਨ 'ਚ ਜਾਣਾ ਪੈਣਾ।
ਉਹ ਨਹੀਂ।
ਆਹੀ ਚੀਜ਼ਾਂ ਚੱਲਦੀਆਂ, ਕਾਰਗੋ ਵਗੈਰਾ ਵਧੀਆ ਰਹਿਣੀਆਂ।
ਇਹ ਜੀ, ਇਹ ਜੀ।
ਇਹ ਡਿਫਰੈਂਟ ਆ ਭਾਈ, ਘੁੰਮਣ ਫਿਰਨ ਜਿੱਦਾਂ ਮਰਜ਼ੀ ਪਾਓ। ਆ ਲਓ।
ਬਸ ਮੈਂ ਕਹਿੰਦਾ ਤੂੰ ਆ ਜੀਨ ਦੀ ਆਹ ਪੈਂਟਾਂ ਦੇ ਦੇ, ਘੁੰਮਣ ਫਿਰਨ ਤਾਂ ਚੱਲ ਜੂੰਗੀ, ਊਂ ਤਾਂ ਜਾ ਨਹੀਂ ਹੁੰਦਾ। ਪੈਂਟ ਦੇ ਬਹਾਨੇ ਚੱਲ ਹੋ ਜੂਗਾ।
ਪੈਂਟ ਦੇ ਚਾਅ ਵਿੱਚ ਚੱਲ ਜੂਗੇ ਵੀ ਪੈਂਟ ਯਾਰ ਘੁੰਮਣ ਫਿਰਨ ਵਾਲੀ ਆ ਇਹ।
ਹਾਂ। ਆਹ ਠੀਕ ਆ ਜੀ, ਆਹ ਕਲਰ ਮੈਨੂੰ ਠੀਕ ਲੱਗਿਆ।
ਵੀ ਠੀਕ ਆ ਜੀ, ਦੇਖੋ।
ਆਹ ਫੌਜੀ ਕਲਰ।
ਵੈਸੇ ਉਹ ਵੀ ਵਧੀਆ ਭਾਈ, ਜੇ ਉਹ ਲੈਣੀ ਬਰਾਊਨ ਵਾਲੀ, ਉਹ ਵੀ ਠੀਕ ਹੈ ਵੈਸੇ।
ਉਹ ਯਾਰ ਜੇਬਾਂ ਇੰਨੇ ਨੋਟ ਨਹੀਂ ਹੈਗੇ ਜਿੰਨੀਆਂ ਜੇਬਾਂ ਐ।
ਵਾਧੂ ਪੈਸਾ ਭਾਜੀ ਉਹਨਾਂ ਕੋਲ।
ਉਹ ਨਹੀਂ।
ਸਾਨੂੰ ਤਾਂ ਪਤਾ ਨਹੀਂ ਨਾ, ਅੱਜ ਪਤਾ ਲੱਗਿਆ।
ਵੀ ਭਾਈ ਨੇ ਦੱਸਿਆ ਸੀ ਨਾ ਪਹਿਲਾਂ ਮੈਨੂੰ।
ਅੱਛਾ।
ਫੇਰ ਆਵਾਂਗੇ।
ਪਹਿਲਾਂ ਦੱਸ ਗਿਆ ਤਾਂ।
ਮੈਂ ਤਾਂ ਇਹਨਾਂ ਗੱਲ ਵੀ ਰੇਟ ਪਿੱਛੇ ਲੜੀ ਜਾਂਦਾ। ਕਹਿੰਦਾ ਪੈਸੇ ਵਾਧੂ।
ਉਹ ਇਹਦਾ ਬਾਰਗੇਨਿੰਗ ਕਰਨਾ ਤਾਂ ਸਾਡਾ ਹੱਕ ਆ।
ਹੈਗੀਆਂ ਯਾਰ ਸਾਰੀਆਂ।
ਭਾਈ ਉਹ ਲੈ ਲਓ, ਡਿਫਰੈਂਟ ਚੀਜ਼ ਲੈਣੀ, ਉਹ ਕਲਰ ਵਧੀਆ।
ਉਹ ਉਹਦੇ ਚ ਕੁਝ ਹੋਰ ਨਹੀਂ, ਫਾਰਮਰ ਚ ਦਿਖਾ ਦੇ ਕੋਈ।
ਫਾਰਮਲ ਚ?
ਹਾਂ, ਜੇ ਜੀਨਾਂ ਵਾਧੂ ਪਈਆਂ ਫਿਰ ਆ ਵੀ ਸਹੀ, ਟਰਾਈ ਟਰਾਈ ਹੈ ਨਾ।
ਟੀ ਸ਼ਰਟਾਂ ਹੁਣ ਤਾਂ ਬਹੁਤ ਆਈਆਂ ਵੀ ਪੂਰੇ ਯਾਰ, ਜਿੱਦਣ ਮੈਂ ਆਂਦਾ ਉਦੋਂ ਹੁੰਦੀ।
ਨਹੀਂ ਪਈਆਂ, ਉਹ ਪਈਆਂ।
ਜੀ ਆ ਫਾਰਮਲ ਹੈਗੀ ਆ ਤੁਹਾਡੇ ਕੋਲ ਆਹ?
ਚੱਲ ਫਿਰ ਪੈਂਟਾਂ ਤਾਂ ਫਿਰ ਸਾਰੀ ਹੈਗੀਆਂ, ਹੁਣ ਕਿਆ ਕਰੂੰਗੇ?
ਇਹ ਹੈ ਨਹੀਂ, ਨਹੀਂ ਸਮਝਦੇ ਨਹੀਂ। ਮੈਂ ਕਹਿੰਦੀ ਵੀ
ਭਾਜੀ ਉਹ ਲੈ ਲਓ ਜੇ ਅਲੱਗ ਚੀਜ਼ ਲੈਣੀ ਆ।
ਇਹ ਜੀ ਨਹੀਂ ਤੁਹਾਨੂੰ ਸੋਹਣੀ ਲੱਗੀ ਇੱਕ ਜਿਹੜੀ ਉਹ ਪਈ ਉਹ ਨਹੀਂ ਸੋਹਣੀ।
ਕਿਉਂਕਿ ਨਾ ਭਾਜੀ, ਇਹ ਸਭ ਤੋਂ ਬੈਸਟ ਆ ਦੇਖੋ।
ਯਾਰ ਕਦੇ ਪਾਈ ਨਹੀਂ ਹੈ ਜੀ।
ਭਾਈ ਪਾ ਕੇ ਦੇਖੋ।
ਅਜੀਬ ਜਿਹਾ ਲੱਗਦਾ ਮੈਨੂੰ ਵੀ ਕੰਮ।
ਇਹ ਸਾਰਾ ਮਾਲ
ਇਹ ਤਾਂ ਜਿੱਦਾਂ ਦੇਖ ਮੇਰੀ ਗੱਲ ਸੁਣ, ਜਿੱਦਾਂ ਤੈਨੂੰ ਬਾਨਾ ਨੇ ਕਹਿਤਾ ਵੀ ਪੈਸੇ ਲੈ ਜਾਇਆ ਕਰ, ਬਹੁਤ ਤਰੀਕਾ ਚਾਹ ਪਾ ਕੇ ਗਿਆ।
ਲੱਗੀ ਪੈਂਟ।
ਹਾਂ ਬਸ ਅਗਲੇ ਨੂੰ ਕਹਿਤਾ ਵੀ ਉੱਪਰਲੀ ਜਿੱਪ ਖੋਲ ਕੇ ਇਹਦੇ ਚ ਪਾ ਦੋ, ਕਦੇ ਉਧਰਲੀ ਚ ਪਾ ਲੈ, ਕਦੇ ਉਧਰਲੀ ਚ।
ਇਹ ਤਾਂ ਸਹੀ ਗੱਲ ਆ, ਥੋੜਾ ਉਦਾਂ ਪਾਉਂਦੇ ਆ ਬਹੁਤ ਲੋਕ।
ਪਾਉਂਦੇ ਆ।
ਚੱਲਦੇ ਆ, ਠੀਕ ਹੈ, ਲਾਈ ਚੱਲਦਾ।
ਯਾਰ ਕਦੇ ਹੁਣ ਮੈਂ ਨਹੀਂ ਨਾ ਭੋਲੇ ਪਾਈ।
ਇੱਕ ਵਾਰ ਟਰਾਈ ਕਰ ਲਓ ਨਾ ਭਾਜੀ, ਟਰਾਈ ਕਰਨ ਚ ਕੀ ਹੈ?
ਹਾਂ ਜਾ, ਇੱਕ ਵਾਰੀ ਪਾ ਕੇ ਦੇਖ ਲਓ, ਵੀਰ ਨੇ ਫੇਰ ਲੈ ਲੈਣੀ, ਉਹ ਕਿਹੜੇ ਮੁੱਕਰਦਾ।
ਹੋਰ ਕਿਆ, ਇੱਕ ਵਾਰ ਟਰਾਈ ਕਰ ਲਓ ਭਾਜੀ।
ਨਾ ਵਧੀਆ ਲੱਗੀ ਚੇਂਜ
ਬਾਕੀ ਚੇਂਜ ਕਰ ਲਿਓ।
ਟਰਾਈ ਟਰਾਈ ਹਰ ਇੱਕ ਵਾਰ ਕੋਈ ਸਿੰਪਲ ਜਿਹੇ ਜੇਬਾਂ ਵਾਲੀ ਦੇ ਤੇ ਤਾਂ ਸਭ ਤੋਂ ਬੈਟਰ ਆ।
ਆਹ ਪਿਆ ਭਾਈ ਸਿੰਪਲ ਚ।
ਹਾਂ, ਆਹ ਆਹ ਠੀਕ ਹੈ।
ਆਹ ਲੈ ਲਓ,
ਆ ਲਓ।
ਆਹ ਠੀਕ ਹੈ ਜੀ।
ਆਹ ਠੀਕ ਆ ਵੀ ਠੀਕ ਆ।
ਹਾਂ।
ਆਹ ਲੈ ਲਓ ਸਿੰਪਲ।
ਹਾਂ, ਇਹਦੇ ਚ ਕਲਰ ਹੋਰ ਹੈਗਾ, ਇਹ ਤਾਂ ਬਹੁਤ ਬਹੁਤ ਮੈਲਾ ਕਰਦੇ ਆ।
ਆ ਪਿਆ ਆ ਗਿਆ ਉਹਦੇ ਨਾਲ ਗੂੜਾ ਜਿਹਾ ਆ ਗਿਆ ਨਾ।
ਸਿੰਗਲ ਹੀ ਕਲਰ ਪਿਆ ਭਾਜੀ।
ਹਾਂ।
ਲਾਸਟ, ਹਾਂ ਲਾਸਟ ਕਲਰ। ਬਲੈਕ ਵੀ ਨਹੀਂ ਪਿਆ ਇਹ ਚ, ਬਲੈਕ ਦੇ ਦੇਣਾ। ਇਹ ਲਾਸਟ ਪੀਸ ਹੈ ਭਾਈ।
ਚਲ ਫਿਰ ਆ ਵੀ ਲੈ ਲਓ।
ਆਹੀ ਲੈ ਲਓ ਭਾਜੀ, ਕਲਰ ਵਧੀਆ ਹੈ।
ਚਲ ਦੇ ਦੇ ਕੇ ਦੇਖੀ ਜਾਊ।
ਸ਼ਰਟ ਲੈਣੀ, ਟੀ-ਸ਼ਰਟ ਲੈਣੀ ਭਾਈ ਨਾ? ਟੀ-ਸ਼ਰਟ ਹੀ ਵਧੀਆ ਲੱਗਣੀ ਵੈਸੇ, ਜੇ ਕਾਲਰ ਵਾਲੀ ਲੈਣੀ ਹੈ।
ਦਿਖਾ ਦੇ।
ਟੀ-ਸ਼ਰਟ ਨਾਲ ਵਾਧੂ ਹੋਏਗੀ।
ਕਾਲਰ ਵਾਲੀ ਦਿਖਾਈ ਦੀ।
ਨਾ ਬਣ ਗਿਆ ਕੱਲ ਬਾਅਦ।
ਲਓ ਭਾਈ, ਬਲੈਕ ਹੀ ਵਧੀਆ ਇਹ ਹੈਗੀ ਹੈ ਭਾਈ?
ਇਹ ਤਾਂ ਹੈਗੀ, ਇਹ ਦੀ ਹੈਗੀ, ਬਲੈਕ ਕਲਰ ਦੀ।
ਨਹੀਂ, ਇਹ ਡਿਜ਼ਾਈਨ ਅਲੱਗ ਹੈ।
ਉਹ ਤਾਂ ਘਰਾਂ ਪਾਉਣੇ ਵਾਲੀ।
ਇਹ ਡਿਜ਼ਾਈਨ ਅਲੱਗ ਹੈ।
ਐਕਣੇ ਆ ਉਹ ਵੀ ਇੱਕ ਬਲੈਕ ਜੀ ਜਿਹੜੀ।
ਆ ਵੀ ਦੁੱਧ ਨੂੰ ਇੱਕ ਸਾਲਣੀ।
ਆ ਲਓ ਭਾਈ।
ਕੱਪੜੇ ਪਾਣੇ ਨੂੰ।
ਕੱਪੜੇ ਪਾਉਣ ਨੂੰ ਲੈਣੇ ਆ, ਰੱਖਣ ਨੂੰ।
ਆ ਦੇਖੋ ਭਾਈ।
ਉਹ ਹੁਣ ਵਿਚਾਰਾ ਦੁੱਧੇ ਪਾਉਣ ਜਾਂਦਾ ਉਹ।
ਮੈਂ ਕਹਿੰਦੀ ਕੋਈ ਆਉਣ ਜਾਣ ਨੂੰ ਵੀ ਰੱਖ ਲਵੇ, ਕਿਤੇ ਮਾਸੀ ਕੋਲ ਜਾਣਾ ਪੈਂਦਾ, ਕਿਤੇ ਭੂਆ ਕੋਲ ਜਾਣਾ ਪੈਂਦਾ।
ਕੋਈ ਗੱਲ ਨਹੀਂ ਆ।
ਉਹ ਗੱਲ ਤਾਂ
ਹਾਫ ਜਿੱਪ ਭਾਈ।
ਭੋਲਾ ਹੈਗਾ, ਇਹਦੇ ਕੋਲ ਆਧਾਰ ਚੱਲਦਾ, ਇੱਥੇ ਜਦ ਮਰਜ਼ੀ ਦੇ।
ਜਦ ਮਰਜ਼ੀ ਭਾਈ, ਜਦ ਮਰਜ਼ੀ। ਤੁਹਾਨੂੰ ਮਨਾ ਨਹੀਂ ਹੈਗਾ ਭਾਈ, ਟੈਨਸ਼ਨ ਵੀ ਰਹੋ।
ਪਹਿਲੀਆਂ ਤਰੀਕਾਂ ਮੈਂ ਪੈਸੇ ਦੇ ਦੇ ਕਰਦੇ ਇਹਨੂੰ।
ਆ ਲਓ ਭਾਈ ਰੈੱਡ।
ਨਹੀਂ, ਇਹ
ਵਿੱਚ ਬਲੈਕ ਵੀ ਪਿਆ।
ਆ ਪਾਈ ਵੀ ਤਾਂ ਹੈਗੀ ਰਵਿੰਦਰ ਤਾਂ।
ਕਿਹੜੀ ਆਹ ਤਾਂ
ਆ ਸੇਮ ਕੱਪੜਾ ਹੈ।
ਆ ਵੀ ਨਹੀਂ ਲੈਣੀ ਹੈਗੀ, ਇਹ ਵੀ ਬੜੀ ਛੇਤੀ ਮੈਲੀ ਕਰ ਦਿੰਦੀ ਹੈ। ਲੈ, ਮੈਨੂੰ ਪਤਾ ਹੈ।
ਤੇ ਆਹ ਚੀਜ਼ ਦੇ ਦਈਏ ਭਾਈ ਅਲੱਗ ਜੀ।
ਇਹ ਤਾਂ ਯਾਰ ਮੈਂ
ਕੋਟੀ ਲੱਗਦੀ ਆ ਇਹ।
ਨਹੀਂ ਨਹੀਂ, ਚੱਲਦੀਆਂ ਹੀ ਆ ਇਹ ਟੀ-ਸ਼ਰਟਾਂ।
ਇਹੋ ਜਿਹੀਆਂ ਵੈਸੇ ਚੱਲਦੀਆਂ ਬਹੁਤ ਆ ਜੀ।
ਉਹ ਸਾਡੇ ਪਾਈ ਵੀ ਚੰਗੇ ਨਹੀਂ ਲੱਗੇ।
ਹਾਂ, ਪਰ ਅਸੀਂ ਥੋੜਾ ਸਰਦਾਰ ਬੰਦੇ ਦੇ ਨਾ ਆਊਟ ਜੀ ਲੱਗਦੀ ਆ।
ਤੇ ਜਿਹੜਾ ਉਹ ਕਲਰ ਆ ਨਾ ਭਾਈ, ਉਹਦੇ ਨਾਲ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੋ ਜਾਣਾ।
ਇਹਦੇ ਨਾਲ?
ਹਾਂ, ਸੈੱਟ ਬਣ ਜਾਣਾ ਪ੍ਰੋਪਰ।
ਇਹ ਜਿਹੀ
ਇੱਕ ਆਹ ਕਲਰ ਆ।
ਇਹੋ ਜੀ ਮੈਂ ਬਾਈ ਜੋਗੀ ਲੈ ਗਿਆ ਤਾਂ ਸੇਮ ਇਹ ਪਹਿਲਾਂ।
ਨਹੀਂ, ਆਹ ਨਹੀਂ ਲੈ ਕੇ ਗਏ, ਲੈ ਕੇ ਗਏ?
ਜਦੋਂ ਹਸਪੀਟਲ ਜਾਂਦਾ
ਲੈ ਕੇ ਗਏ
ਹਾਂ, ਮੈਂ ਅੱਛੀ ਕੀਤੀ।
ਆ ਗਈ ਤੇ ਸਾਡੇ ਵੀ ਭੁੱਲ ਗਏ ਕੱਪੜੇ ਚ ਦੇ ਬਾਕਸ ਤੇਰੀ।
ਮੈਂ ਸੀਗਾ ਨਹੀਂ।
ਆਹ ਕੱਢੀ।
ਕਿਹੜੀ ਵਾਲੀ?
ਆ ਜਿਹੜੀ ਆ, ਹਾਂ ਹਾਂ।
ਮੁੰਨੇ, ਉਹ ਕੱਢ ਪੀਸ।
ਉਹ ਕੱਢ ਮੁੰਨੇ, ਲੈ ਮੈਨੂੰ ਫੜਾ ਦੇ ਫੋਨ। ਮੁੰਨੇ, ਤੇਰੇ ਬਿਨਾਂ ਨਹੀਂ ਸਰਨਾ ਹੈਗਾ। ਉਹ ਘੜੀ ਬਾਅਦ ਮੁੰਨੇ ਕਿਹਨੇ ਨੂੰ ਦੇਖ ਲੈਂਦਾ ਫੋਨ, ਅਸੀਂ ਮੁੰਨੇ ਨੂੰ ਫੜਾਇਆ ਵਾ ਫੋਨ, ਹੁਣ ਮੈਂ ਹੀ ਫੜ ਲੈਂਦਾ।
ਹਾਂ, ਉਹ ਤੇ ਗ੍ਰੀਨ ਕਲਰ ਤੇ ਦੂਜਾ ਕੱਢ ਲਿਆ।
ਹਾਂ, ਹੁਣ ਦੇਖ ਮੁੰਨੇ ਨੇ ਕੱਢੀਆਂ ਆਈਟਮਾਂ।
ਮੁੰਨੇ।
ਮੁੰਨੇ, ਤੂੰ ਜੱਦਾ ਬੋਲਿਆ ਕਾ ਨਹੀਂ ਯਾਰ ਤੂੰ?
ਆ ਲਓ ਭਾਜੀ।
ਨਹੀਂ, ਇਹ ਜੀ ਗ੍ਰੀਨ ਕਲਰ ਦੀ ਹੈਗੀ ਸ਼ਰਟ। ਉਹ ਕੱਪੜਾ ਵਧੀਆ।
ਇੱਕ ਬਰਾਊਨ ਪਿਆ।
ਥੋੜਾ ਘੈਂਟ ਆ।
ਆ ਵੀ ਪਿਆ ਭਾਈ ਬਰਾਊਨ।
ਫਿਰ ਆਹ ਦੇਖ ਲਓ।
ਹਾਂ, ਸਹੀ ਹੈ ਨਾ।
Dark brown.
ਮੈਂ ਫਸ ਗਿਆ ਇੱਕ ਦਿਨ, ਮੈਂ ਉਹਨਾਂ ਦੇ ਵੜ ਗਿਆ ਰੈੱਡ ਟੇਪ ਵਾਲਾਂ ਦੇ, ਇਹੋ ਜਿਹੀ ਟੀ-ਸ਼ਰਟ ਲੈ ਗਿਆ 1100 ਦੀ ਇੱਕ ਮਨਾਲੀ ਨੂੰ, ਬਸ ਇੱਕੇ ਰਾਤ ਪਾਈ, ਮੁੜ ਕੇ ਬੋਰ ਆ ਗਿਆ।
ਇੱਕੋ ਵਾਰ।
ਜਦ ਮੁੜ ਕੇ ਉਹਨਾਂ ਜਦ ਹਾਂ ਬਿੱਲ ਪਰ ਨੋ ਉਹਨਾਂ ਨੇ ਲਿਖਿਆ ਵਾ ਨੋ ਐਕਸਚੇਂਜ ਨੋ, ਉਹ ਮੈਂ ਚੁੱਪ ਕਰ ਗਿਆ, ਮੈਂ ਕਿਆ ਕਰਨਾ।
ਵਾਪਸ ਵੀ ਨਹੀਂ ਆਉਣੀ ਦੀ। ਲੈ ਲਓ ਭਾਜੀ।
ਮੈਂ ਤਾਂ ਇਹਨਾਂ ਦੇ ਲੈ ਗਿਆ ਤਾਂ ਜੀ ਪਹਿਲਾਂ ਕੱਪੜੇ।
ਹਾਂ।
ਦੋ ਕਈ ਟੀ-ਸ਼ਰਟਾਂ ਲੈ ਗਿਆ ਤਾਂ, ਦੋ ਹੋਈਆਂ, ਪਰ ਇਹਨਾਂ ਨੇ ਦੇਖੋ ਜੀ ਮਹੀਨੇ ਬਾਅਦ ਵੀ ਜਦੇ ਚੇਂਜ ਕਰਕੇ।
ਮੈਂ ਵੀ ਕਰਨਾ, ਮੈਂ ਹਜੇ ਬਾਈ ਨਾਲ ਇਹਦੇ ਨਾਲ ਗੱਲ ਕਰਕੇ ਆਇਆ।
ਉਹ ਤਾਂ ਕੋਈ ਨਾ, ਚੇਂਜ ਹੋ ਜਾਂਦੀ।
ਸ਼ਰਟ ਛੋਟੀ ਹੋ ਗਈ ਸੀ ਮੇਰੀ, ਉਹ ਉੱਕਣੀ ਪਈ ਆ। ਮੈਂ ਕਾਹਨੂੰ, ਮੈਂ ਰਵਿੰਦਰ ਦੇ ਦੋਸਤ ਆ, ਕਾਹਨੂੰ।
ਨਹੀਂ ਨਹੀਂ, ਏਦਾਂ ਚੇਂਜ ਹੋ ਜਾਂਦੀ ਭਾਈ, ਕੋਈ ਚੱਕਰ ਨਹੀਂ ਹੈ ਤਾਂ ਕੋਈ ਡਿਫੈਕਟਡ ਪੀਸ ਆ ਜਾਵੇ, ਚੇਂਜ ਹੈ ਭਾਈ।
ਨਾ ਰਵਿੰਦਰ, ਜਿਹੜੀਆਂ ਉਹ ਤਿੰਨ ਸ਼ਰਟਾਂ ਲਟਕਦੀਆਂ, ਤੂੰ ਉਹਨਾਂ 'ਚ ਨਹੀਂ ਲੈ ਸਕਦਾ?
ਹੈਗੀ ਉਹਨਾਂ ਨਾਲ।
ਇਹਦੇ ਨਾਲ ਦੀ ਹੈਗੀ ਤਾਂ ਉੱਥੇ ਨੂੰ ਪਾ ਕੇ ਨਹੀਂ ਤਾਂ ਗਿਆ।
ਦਿੱਤੀਆਂ ਸੀਗੀਆਂ ਪ੍ਰਿੰਟ ਵਾਲੀਆਂ।
ਨਾਲੇ ਉਹ ਪਿੱਛੇ ਉਹ ਆ।
ਆ ਪਈ ਆ ਉਹਦੇ ਏਦਾਂ ਦੀ, ਉੱਥੇ ਨੂੰ ਤਾਂ ਪਾ ਕੇ ਤਾਂ ਕਿਸ ਨੋ ਉੱਥੇ ਨੂੰ ਗਿਆ ਤਾਂ।
ਉਹ ਅਲੱਗ ਚੀਜ਼ ਹੈ, ਇਹ ਅਲੱਗ ਡਿਜ਼ਾਈਨ ਆਇਆ।
ਆਹੀ ਕੁਸਾ ਤੂੰ ਰਹਿਣਾ।
ਉਹ ਹੋਰ ਚੀਜ਼ ਹੈ ਜੈਸਮੀਨ ਉਹ।
ਅੱਜ ਗ੍ਰੇ ਸੂਟ ਲੈ ਆਈ ਮੈਂ, ਹੁਣ ਬਦਲਾ ਉਤਰ ਗਿਆ ਆਪਣਾ।
ਨਹੀਂ, ਤੂੰ ਉਹਨੂੰ
ਯਾਰ ਇਹ ਜਿਹੀਆਂ ਹੈਗੀਆਂ ਏ।
ਆ ਲਓ ਭਾਈ।
ਆ ਵੀ ਹੈਗੀ ਆ ਫਿਰ ਹੁਣ ਆਏ।
ਉਹ ਤੁਸੀਂ ਬਹਿ ਜਾਓ, ਦੋਹੇ ਜਣੀਆਂ ਬਹਿ ਜਾਓ।
ਇਹ ਡਿਜ਼ਾਈਨ ਲੱਗ ਗਏ ਸਾਰੇ, ਸੇਮ ਕੋਈ ਡਿਜ਼ਾਈਨ ਨਹੀਂ ਹੈ।
ਹੈ ਉਹ ਇਹੋ ਜੀ ਆ, ਪਰ ਇਹ ਡਿਜ਼ਾਈਨ ਦਾ ਫਰਕ ਹੈ ਜੀ ਵੈਸੇ।
ਡਿਜ਼ਾਈਨ ਪਤਾ ਹੀ ਨਹੀਂ ਲੱਗਦਾ, ਜੇ ਕਿਤੇ 2 ਦਿਨ ਬਾਅਦ ਪਾਇਆ ਅਗਲੇ ਨੇ ਕਹਿਣਾ ਉਹੀ ਪਾਈ ਵੀ ਹੈ।
ਹਾਂ।
ਵਾਈਟ ਰੰਗ ਉੱਠਦਾ ਜਾਣੀ ਕਿ ਇਹਦੇ ਪਰ।
ਦੇਖ ਲੈ, ਦੇਖ ਲੈ, ਜਿਹੜੀ ਤੈਨੂੰ ਪਸੰਦ ਆ ਉਹ ਲੈ ਲੈ।
ਜਿਹੜੀ ਪਸੰਦ ਆ ਗਈ ਚੱਕ ਲਓ ਭਾਈ, ਤਿੰਨ ਚਾਰ ਜਿਹੜੀਆਂ ਲੈਣੀਆਂ।
ਸੋਚ ਲੈ।
ਵਧੀਆ ਤਰੀਕੇ ਨਾਲ ਲਵਾ ਦਿਓ, ਪੈਸੇ ਲਵਾਣੇ।
ਤਿੰਨ ਚਾਰ
ਜੇ ਅਸੀਂ ਵੀ ਧਾਰੇ ਕਰਨਾ ਹੋਇਆ।
ਕੋਈ ਨਾ।
ਕਰ ਦਿਓ।
ਮੈਂ ਕਿਹੜਾ ਮਨਾ ਕਰਦਾ ਜੀ।
ਅਸੀਂ ਤਾਂ ਜੀਰੀ ਵੱਡੇ ਤੇ ਦੇਣੇ ਆ, ਜੀਰੀ ਵੱਡੇ ਤੇ ਵੀ ਜੇ ਬਿਮਾਰੀ ਪੈ ਗਈ ਫਿਰ ਵਾਹਿਗੁਰੂ ਵਾਹਿਗੁਰੂ, ਪਈ ਤਾਂ ਹੋਈ ਉਹ ਆ।
ਜੀ ਹਾਂ, ਸਹੀ ਗੱਲ ਹੈ ਜੀ, ਬਿਮਾਰੀ ਵਾਲੇ ਐਤਕੀ।
ਹਾਂ।
ਇਹ ਸਾਨੂੰ ਅਸੀਂ ਤਾਂ ਇਸ ਚੀਜ਼ ਤੇ ਬਹੁਤ ਡਰਦੇ ਸੀ, ਸਾਡੇ ਤਾਂ ਨਾ ਸਮਝ ਲਓ ਤੁਸੀਂ, ਮੈਂ ਕਹਿੰਦਾ ਵੀ 13 14 ਕਿੱਲਿਆਂ ਚੋਂ ਇੱਕ ਟਰਾਲੀ ਦੇ ਛਿੱਪ ਛਿੱਪੇ ਭਰਿਆ ਤਾ ਥੱਲੇ ਥੱਲੇ ਜੀ।
ਹਾਂ, ਜਦ ਪਿਛਲੀ ਵਾਰ ਪਈ ਸੀ, 2-3 ਸਾਲ ਹੋ ਗਏ ਤੇ।
ਹਾਂ ਜੀ ਹਾਂ। ਉਹ ਬਿਮਾਰੀ ਤੇ ਤਾਂ ਹੁਣ ਉਹਦਾ ਐਤਕੀ ਨਾਮ ਸੁਣਿਆ।
ਹਾਂ।
ਐਤਕੀ ਤਾਂ ਮੈਂ ਰੋਜ਼ ਹੀ ਬਾਈ ਨੂੰ ਪੁੱਛੀ ਜਾਂਦਾ, ਬਾਈ ਯਾਰ ਗੇੜਾ ਮਾਰ ਲਿਆ ਕਰ ਵਿੱਚ ਵੜ ਕੇ। ਪਰ ਹੁਣ ਉਹਦਾ ਹੱਲ ਕੋਈ ਨਹੀਂ।
ਹੱਲ ਕੋਈ ਨਹੀਂ ਉਹਦਾ।
ਪੈ ਗਈ ਨਾ ਉਹ।
ਹਾਂ, ਫਿਰ ਤਾਂ ਹਾਂ।
ਉਹਦਾ ਹੁਣ ਤੱਕ ਹੱਲ ਹੀ ਨਹੀਂ ਕੋਈ ਨਿਕਲਿਆ। ਹਾਂ, ਪਰ ਅਸੀਂ ਉਸ ਚੀਜ਼ ਤੇ ਬਹੁਤ ਡਰਦੇ, ਬਹੁਤ ਸਾਨੂੰ ਉਹਨੇ ਰਗੜਾ ਲਾਇਆ ਬਿਮਾਰੀ ਨੇ। ਸਾਡੇ ਕੋਲ ਹੈ ਵੀ 212 ਹੀ
ਜੀ। ਸੋਹਣੀ ਲੱਗੀ।
ਉਹ ਬਰਾਊਨ ਵਾਲੀ ਵਧੀਆ ਸੀ, ਉਹ ਵੀ ਜਿਹੜੀ ਪਹਿਲਾਂ ਕੱਢੀ ਨਾ ਬਰਬਰੀ ਵਾਲੀ, ਉਹ ਵੀ ਠੀਕ ਸੀ।
ਉਹ ਉੱਠੀ ਵੀ ਹੈ।
ਆ ਰਹੀ ਪਈ, ਆ ਰਹੀ, ਆ ਰਹੀ।
ਇੱਕ ਆਹ ਕਹਿੰਦੇ ਆ ਬਰਾਊਨ।
ਆਹਾ। ਨਾਲੇ ਡਲ ਜਾਂ ਜੈਸਮੀਨ ਦੀ ਚੁਆਇਸ ਵੀ ਚਿੱਟਾ ਨਹੀਂ ਲੈਣਾ।
ਉਹ ਵੀ ਕਲਰ ਵਧੀਆ ਜਿਹੜਾ ਬਰਬਰੀ ਵਾਲਾ, ਬਾਕੀ ਦੋਨੋਂ ਬਰਬਰੀ ਵਾਲੇ।
ਮੈਂ ਕਹਿੰਦਾ ਆਹ ਲੈ ਲੈਂਦੇ ਜੀ ਫਿਰ, ਹਨਾ।
ਨਾਲੇ ਜੈਸਮੀਨ ਨੂੰ ਪਸੰਦ ਆ।
ਮੇਰੀ ਪਸੰਦ।
ਠੀਕ ਆ। ਦੇਖ ਲੈ ਹੁਣ।
ਹਾਂ, ਹਾਂ, ਠੀਕ ਆ।
ਚਿੱਟੀ ਲਈ ਨਹੀਂ ਉਹਨੇ।
ਠੀਕ ਆ, ਸੋਹਣੀ ਆ ਫਿਰ। ਹਾਂ, ਵਾਈਟ ਤੇ ਮੈਨੂੰ ਉਹੀ ਪ੍ਰੋਬਲਮ ਆ ਵੀ ਵਾਈਟ ਮੈਲੀ ਹੋ ਜਾਂਦੀ ਨਾ ਕੋਲ। ਹੋਰ।
ਭਾਈ ਦਾ ਕੰਮ ਕਾਰ ਫਿਰ ਤੁਹਾਨੂੰ ਪਤਾ ਬਾਹਰ ਜਾਣਾ, ਉਹਦੇ ਕਰਕੇ ਵਾਈਟ।
ਇਹ ਕਿਹੜੇ ਜਾਣ ਕੇ ਕਰਦੇ ਆ।
ਕੰਮ ਕਾਰ ਇਹ ਹੁਣ ਇਹੋ ਜਿਹਾ ਭਾਈ, ਹੈਨਾ।
ਜ਼ਰੂਰੀ ਹੈ ਭਾਈ, ਸਭ ਕੁਝ ਦੇਖਣਾ ਪੈਂਦਾ।
ਬਿਲਕੁਲ, ਬਿਲਕੁਲ।
ਹਾਂ।
ਯਾਰ, ਤੈਨੂੰ ਕਿਆ ਨਾਮ ਆ?
ਮੁੰਨਾ।
ਮੁੰਨੇ ਯਾਰ, ਆਹ ਸਟਾਈਲ ਤੇਰਾ ਬੜਾ ਵਧੀਆ ਲੱਗਿਆ, ਦੁਬਾਰਾ ਤੈਂ ਲਾਈਂ ਇੱਕ ਵਾਰ ਇਹ ਨਾ ਐਂ ਕਰਕੇ।
ਰਵਿੰਦਰ ਵੀ ਸਿੱਖਣੀ
ਆ ਦੇਖ, ਇਹ ਆਹ ਦੇਖ ਤਾਂ ਸਹੀ, ਲੈ।
ਲੈ, ਮੁੰਨੇ ਤੇ ਸਿੱਖੋ।
ਉਹ ਮੁੰਨਾ ਰੋਜ਼ ਇਹੀ ਕੰਮ ਕਰਦਾ ਵਿਚਾਰਾ।
1 ਮਿੰਟ ਚ ਤੈਂ ਲਾਤੀ, ਨਹੀਂ ਬਾਹਾਂ ਆਏ ਕਰੀ ਜਾਂਦੇ ਆ।
ਹਾਂ।
ਮੁੰਨਾ ਕਾਰੀਗਰ ਤਕੜਾ ਹੈ।
ਹਾਂ।
ਕਾਰੀਗਰ ਚੰਗਾ।
ਤੈਂ ਮਾਰਨੇ ਨੂੰ।
ਤਾਂ ਖੜ ਜਾ।
ਮਾਰਨੇ ਨੂੰ, ਗਾਹਕ ਅਟੈਂਡ ਕਰਨ ਨੂੰ। ਠੀਕ ਹੈ ਬਾਈ।
2 ਸਾਲ ਤੱਕ ਇਹਨੇ ਆਪਣੀ ਕਰ ਲੈਣੀ।
ਉਦਣ ਇਹ ਕੱਲਾ ਹੀ ਤਾ ਜੀ, ਇਹ ਹੈ ਨਹੀਂ ਤਾਂ ਭੋਲਾ ਵੀ ਨਾ ਇਹਦਾ ਬਾਈ ਤਾਂ ਦੂਆ।
ਇਹੀ ਸਾਂਭਦਾ ਬਾਅਦ ਚ ਭਾਜੀ, ਸਾਂਭ ਲੈਂਦਾ।
ਇਹੀ ਨੇ ਵਿਚਾਰੇ ਅਟੈਂਡ ਕਰਿਆ ਮੈਨੂੰ ਉਦਣ, ਵਧੀਆ ਰਖਾਏ ਨੇ ਕੱਪੜੇ ਕੁੱਪੜੇ।
ਚਲੋ, ਮਿਲਦੇ ਜੀ ਫਿਰ।
ਭਾਈ ਸਾਰਾ ਹੀ ਦਿਖਾਉਂਦਾ।
ਆਓ ਜੀ ਮਿੱਤਰੋ, ਆਪਾਂ ਆ ਗਏ ਹੁਣ ਰੋਪੜ ਤੋਂ। ਹੁਣ ਹੋ ਗਈ ਆਪਣੀ ਡਿਊਟੀ ਸ਼ੁਰੂ, ਹਨਾ, ਮੱਝਾਂ ਦੀ ਭਾਈ। ਤੇ ਲੱਗੇ ਹੋਏ ਆ ਕੰਮ ਕਾਰ। ਅੱਧੀਆਂ ਕੁ ਮੱਝਾਂ ਚੋ ਲੀਆਂ, ਅੱਧੀਆਂ ਕੁ ਰਹਿ ਗਈਆਂ। ਤੇ ਗਾਵਾਂ ਹੁਣ ਉੱਧਰੋਂ ਕੱਢੀਆਂ ਬਾਹਰ ਤੋਂ, ਗਾਇਆਂ ਨੂੰ ਕੱਖ ਕੰਡਾ ਪਾ ਲਿਆ ਤੇ ਹੁਣ ਗਾਵਾਂ ਚੋ ਲੈਣੀਆਂ, ਮਸ਼ੀਨ ਲਾ ਲੈਣੀ, ਹਨਾ। ਤੇ ਕੰਮ ਨਿਬੜੂਗਾ ਭਾਈ, ਵਿਹਲੇ ਹੋਈਏ। ਬਾਕੀ ਭਾਈ ਮੱਕੀ ਵਾਲਾ ਜਿਹੜਾ ਅਚਾਰ ਆ, ਉਹਦਾ ਇੰਤਜ਼ਾਰ ਹੁਣ ਖਤਮ ਹੋਣੇ ਵਾਲਾ ਏ। ਮੱਕੀ ਆਪਣੀ ਆਹ ਆਪਣੇ ਖੇਤ ਚੋਂ ਹੀ ਆਉਂਦੀ ਆ ਮੱਕੀ, ਛੱਲੀ ਲੱਗ ਗਈ ਇਹਨੂੰ ਪੈਣ, ਹਨਾ। ਬਸ ਹੁਣ ਆਪਾਂ ਨੇ ਇਹਦਾ ਅਚਾਰ ਕਰ ਦੇਣਾ ਸ਼ੁਰੂ ਪਾਉਣਾ। ਹਜੇ ਥੋੜ੍ਹੇ ਦਿਨ ਲੰਘ ਜਾਣੇ ਵੈਸੇ। ਉੱਦਾਂ ਮੱਕੀ ਬਹੁਤ ਸੋਹਣੀ ਹੋ ਗਈ, ਬੜੀ ਐਨ ਚੰਗੀ। ਇਹ ਲਾ ਲਓ ਤੁਸੀਂ ਆਈਡੀਆ, 6 ਫੁੱਟ ਦਾ ਚੌੜਾਈ ਰੇੜੇ ਦੀ ਹੋਣੀ ਆ। ਉਹ ਤੋਂ ਬਾਅਦ ਫਿਰ ਰੇੜੇ ਤੋਂ ਵੀ 2-2.5 ਫੁੱਟ ਮੱਕੀ ਬਾਹਰ ਆ। ਤਕਰੀਬਨ ਸਮਝ ਲਓ ਅਚਾਰ ਜੋਗੀ ਮੱਕੀ ਐਨ ਆਪਣੀ ਪੂਰੀ ਤਿਆਰ ਹੋ ਗਈ।
ਤੇ ਕੁਛ ਵਾਢਾ ਲਾ ਲਿਆ ਤਾਂ ਹੁਣ ਹਰਾ ਥੋੜ੍ਹਾ ਘੱਟ ਤਾ, ਤਾਂ ਕਰਕੇ ਵਾਢਾ ਲਾ ਲਿਆ। ਚਲੋ ਅੱਧਾ ਪੌਣਾ ਕਿੱਲਾ ਖਾ ਵੀ ਜਾਊਂਗੇ ਡੰਗਰ ਹਨਾ, ਫੇਰ ਵੀ ਆਪਣੇ ਕੋਲ ਸਮਝ ਲਓ 3.5, 4 ਕਿੱਲੇ, 3.5 ਕਿੱਲੇ ਤਾਂ ਬਚੇ ਜਾਣੇ ਅਚਾਰ ਜੋਗੇ। ਤੇ ਹੁਣ ਨਾਲੇ ਫਿਰ ਕਰੀਏ ਟੋਇਆਂ ਦੀ ਸਫਾਈ। ਕੱਲ੍ਹ ਨੂੰ ਲਾ ਲੈਣਾ ਹੁਣ ਬੰਦਾ ਆਪਾਂ ਨੇ ਕੋਈ ਸਫਾਈ ਕਰਨ ਨੂੰ ਟੋਇਆਂ ਦੀ, ਕਿਉਂਕਿ ਦੇਰ ਦੇ ਟੋਏ ਪਏ ਆ, ਫਿਰ ਤੁਹਾਨੂੰ ਪਤਾ ਖਰਾਬ ਹੋ ਜਾਂਦੇ ਆ। ਹੁਣ ਕੱਖ ਕੰਡਾ ਹੋਇਆ ਵਾ ਉਹਨਾਂ 'ਚ ਹਨਾ, ਤੇ ਕਾਫੀ। ਤੇ ਭਾਈ ਆਹ ਚੀਜ਼ ਨੇ ਦੇਖੋ ਟਾਈਮ ਬਹੁਤ ਸਾਰਿਆ ਆਪਣਾ। ਆਹ ਕਾਗਜ਼ ਥੋੜ੍ਹਾ ਜਿਹਾ ਜਣੀ ਉੱਪਰੋਂ ਫਟ ਗਿਆ ਤਾ, ਤਰਪਾਲ ਫਟ ਗਈ ਤੀ ਜਿਵੇਂ ਤੁਸੀਂ ਦੇਖਿਆ ਹੀ ਆ ਮੀਂਹ 'ਚ ਪਹਿਲਾਂ। ਦੇਖ ਲਓ ਤੂੜੀ ਐਨ ਪਈ ਆ, ਹਜੇ ਵੀ ਇਹਦੇ 'ਚ 1-1.5 ਮਹੀਨੇ ਦੀ ਤੂੜੀ ਆ। ਪਾਉਂਦਿਆਂ ਨੂੰ ਦੇਖ ਲਓ ਕਿੰਨਾ ਟਾਈਮ ਹੋ ਗਿਆ, ਸਮਝ ਲਓ ਅਪ੍ਰੈਲ ਮਹੀਨੇ ਦੇ ਪਾਉਂਦੇ ਆਪਾਂ ਤੂੜੀ। ਅਪ੍ਰੈਲ, ਮਈ, ਜੂਨ, ਜੁਲਾਈ ਚੱਲ ਪਿਆ ਮਹੀਨਾ ਹਨਾ। ਚਲੋ 3 ਮਹੀਨੇ ਹੀ ਲਾ ਲਓ, 3 ਮਹੀਨੇ ਕੱਢਤਾ ਇਹਨੇ ਟਾਈਮ, ਹਜੇ ਵੀ ਇਹਦੇ 'ਚ 1 ਮਹੀਨੇ ਦੀ ਤੂੜੀ ਪਈ ਆ ਹਨਾ। ਵਧੀਆ ਸਾਰਤਾ ਇਸ ਚੀਜ਼ ਨੇ, ਨਾਲੇ ਸਸਤੀ ਚੀਜ਼ ਤੀ, ਪੈਸਾ ਕੋਈ ਜ਼ਿਆਦਾ ਨਹੀਂ ਲੱਗਿਆ, ਕੁੱਪਾਂ ਪਰ ਖਰਚਾ ਬਹੁਤ ਆ ਜਾਂਦਾ। ਤੇ ਬਾਕੀ ਕੁੱਪ ਆਪਾਂ ਨੇ ਇੱਕ ਉਹ ਵਾਲਾ ਬੰਨੇ ਲਿਆ ਤਾਂ ਹੁਣ ਉਹਨੂੰ ਵਾਢਾ ਲਾ ਲੈਣਾ, ਉਹ ਕੁੱਪ ਖੜਾ ਆਪਣਾ ਸਾਹਮਣੇ। ਪਰ ਆਹ ਚੀਜ਼ ਸਾਨੂੰ ਜ਼ਿਆਦਾ ਵਧੀਆ ਲੱਗੀ। ਗਾਹਾਂ ਨੂੰ ਸਾਡੀ ਸਲਾਹ ਬਣਦੀ ਆ, ਜਿਹੜੇ ਆਹ ਗਾਡਰ ਖੜੇ ਕਰੇ ਵੇ ਆ ਜੀ, ਇਹ ਗਾਡਰ ਨਾ ਇਹ ਪੱਕੇ ਹੀ ਆਪਾਂ ਨੇ ਸੀਮਿੰਟ ਵਿੱਚ ਗੱਡ ਦੇਣੇ। ਗਾਡਰ ਸੀਮਿੰਟ 'ਚ ਗੱਡ ਕੇ ਇਹ ਸਾਰੇ ਛੇ ਗਾਡਰ ਆ ਇਹ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਗਾਡਰ ਆ ਜੀ ਇਹ। ਛੇ ਦੇ ਛੇ ਉਹ ਆਪਾਂ ਨੇ ਇਹ ਸੀਮਿੰਟ 'ਚ ਗੱਡ ਕੇ ਇਹਨਾਂ ਦਾ ਪੱਕਾ ਕੰਮ ਕਰਕੇ ਮਤਲਬ ਐਨ ਪੱਕਾ ਕਰ ਦੇਣਾ। ਫਿਰ ਆਹ ਵਾਲਾ ਜਾਲ ਨਹੀਂ, ਇਹਨੂੰ ਲੋਹੇ ਵਾਲਾ ਹੀ ਜਾਲ ਲਾਵਾਂਗੇ, ਜਿਹੜਾ ਉਹ ਚੌਰਸ ਡੱਬੀ ਵਾਲਾ ਆਉਂਦਾ, ਜਿਹੜੇ ਸ਼ਹਿਰਾਂ 'ਚ ਲੋਕਾਂ ਨੇ ਪਾਰਕ ਨੂੰ ਬਾਹਰ ਨਹੀਂ ਲਾਏ ਵੇ ਹੁੰਦੇ ਜੀ, ਉਹ ਜਾਲ ਲਾਉਣ ਦੀ ਸਲਾਹ ਬਣਦੀ ਆ। ਉਹਦੇ ਗੱਲ ਤਾਂ ਮਤਲਬ ਫਿਰ ਉਹਨੂੰ ਤਾਂ ਪੱਕੇ ਹੀ ਟਾਂਕੇ ਵੱਜ ਜਾਣੇ, ਉਹ ਤਾਂ ਫਿਰ ਰਹਿੰਦੀ ਉਮਰ ਤੱਕ ਹੀ ਹੋ ਜਾਣਾ ਕੰਮ, ਸਮਝ ਲਓ ਜੇ ਜ਼ਿਆਦਾ ਨਹੀਂ 10-15 ਸਾਲ ਤੱਕ ਕਿਤੇ ਨਹੀਂ ਜਾਣਾ। ਉਹਦੇ ਬਾਅਦ ਰਿਪੇਅਰ ਪੂਰ ਮੰਗੂਗਾ, ਉਹ ਵੀ ਤਾਂ ਮੰਗੂਗਾ ਜੇ ਆਪਾਂ ਕੇਅਰ ਨਹੀਂ ਕਰੂੰਗੇ। ਜੇ ਆਪਾਂ ਉਹਨੂੰ ਰੰਗ ਰੁੰਗ ਮਾਰਦੇ ਰਹਾਂਗੇ, ਪੇਂਟ ਪੂੰਟ, ਫੇਰ ਨਹੀਂ ਉਹ ਮੰਗਦਾ, ਫੇਰ ਤਾਂ ਸੌਰੀ ਜ਼ਿਆਦਾ ਟਾਈਮ ਕੱਢ ਦੂੰਗਾ। ਤੇ ਬਸ ਕਰ ਦੇਣਾ ਜੀ ਹੁਣ ਆਉਂਦੇ ਸਾਲ ਨੂੰ ਨਾ ਇਹ ਕੰਮ। ਬਾਕੀ ਸ਼ਾਇਦ ਸਲਾਹ ਬਣਦੀ ਆ ਸ਼ੈੱਡ ਏ ਪਾ ਦਈਏ। ਤੇ ਚਲੋ ਦੇਖਦੇ ਆਂ ਬਾਕੀ ਕੀ ਲਿਖਿਆ ਵਾ ਹਨਾ ਮੁਕੱਦਰਾਂ 'ਚ। ਬਾਕੀ ਚਲੋ ਠੀਕ ਆ ਜੀ, ਫਿਰ ਹੁਣ ਕਰੀਏ ਕੰਮ ਸ਼ੁਰੂ, ਗਾਇਆਂ ਬੰਨ੍ਹ ਹੋ ਗਈਆਂ, ਜਿਹੜਾ ਰਹਿੰਦਾ ਕੰਮ ਨਿਬੇੜੀਏ ਉਹ। ਮਿਲਦੇ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਆਹ ਦੇਖੋ, ਆਹ ਹੁਣ ਆਪਣੀ ਮੱਕੀ ਅਚਾਰ ਵਾਲੀ ਹੋ ਗਈ ਐਨ ਤਿਆਰ। ਆਹ ਜਿਹੜੀ ਚੀਜ਼ ਹੈ ਨਾ, ਇੱਕਣਾ ਦਾਣਾ ਇਹ ਐਦਾਂ ਫੁੱਟਣਾ ਚਾਹੀਦਾ। ਇੱਦਾਂ ਆਹ ਦਾਣਾ ਨਾ ਜਿਹੜਾ, ਜਦ ਇਹ ਦਾਣੇ ਦਾ ਜਿਹੜਾ ਪਾਣੀ ਆ ਉਹ ਐਦਾਂ ਫੁੱਟ ਕੇ ਨਾ ਸਾਰੇ ਪੱਤਿਆਂ ਨੂੰ ਲੱਗਣਾ ਚਾਹੀਦਾ, ਫੇਰ ਸਮਝ ਲਓ ਅਚਾਰ ਤੁਹਾਡਾ ਐਨ ਇੱਕ ਨੰਬਰ ਆ।
ਦਾਣਾ ਜੇ ਇਹ ਪੱਕ ਗਿਆ, ਫਿਰ ਇਹ ਡੰਗਰ ਨੇ ਜਿਵੇਂ ਖਾਣਾ ਉਵੇਂ ਹੀ ਗੋਹੇ 'ਚ ਨੂੰ ਬਾਹਰ ਆ ਜਾਣਾ, ਹਜਮ ਨਹੀਂ ਹੋਣਾ। ਹੁਣ ਇਹ ਐਨ ਦਾਣਾ ਵਧੀਆ ਅਚਾਰ ਜੋਗਾ ਤਿਆਰ ਹੋ ਗਿਆ। ਕੋਈ ਕੋਈ ਛੱਲੀ ਹਜੇ ਵਿੱਚ ਘੱਟ ਤਿਆਰ ਹੋਈ ਆ, ਕੋਈ ਕੋਈ ਐਨ ਵਧੀਆ ਤਿਆਰ ਹੋ ਗਈ। ਤੇ ਬਸ ਹੁਣ ਕਰ ਦੇਣਾ ਜੀ ਕੰਮ ਸ਼ੁਰੂ। ਹਫ਼ਤੇ ਕੁ ਦੇ ਵਿੱਚ ਵਿੱਚ ਸਲਾਹ ਤਾਂ ਹੈਗੀ ਵੀ ਪਾ ਦੇਣਾ ਅਚਾਰ ਆਪਾਂ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।